ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਗੁਰਦੇਵ ਸਿੰਘ।
ਇਹ ਕਿਹੜੇ ਰੋਡ ਤੇ ਖੜੇ ਹੋ?
ਮੈਂ ਜੰਡਿਆਲਾ ਰੋਡ ਤੇ।
ਤੇ ਕੀ ਦੱਸਣਾ ਚਾਹੁੰਦੇ ਜੀ?
ਮੈਂ ਦੱਸਣਾ ਇਹ ਚਾਹੁੰਦਾ ਕਿ ਇਹ ਆ ਡਿਵਾਈਡਰ ਜਿੱਥੇ ਫਾਟਕੇ ਨਾਲ ਜੰਡਿਆਲਾ ਰੋਡ ਦਾ, ਇੱਥੇ ਰੋਜ਼ ਜਿਹੜਾ ਕੋਈ ਨਾ ਕੋਈ ਹਾਦਸਾ ਹੁੰਦਾ। ਆ ਵੇਖੋ, ਸਾਰਾ ਜਿਹੜਾ ਡਿਵਾਈਡਰ ਟੁੱਟਾ ਪਿਆ ਤੇ ਨਾਲ ਆ ਵੇਖੋ ਸਰੀਏ ਬਾਹਰ ਨਿਕਲੇ ਆ। ਜੇ ਕਿਸੇ ਦੇ ਇੱਥੋਂ ਕੋਈ ਕੱਪੜਾ ਅੜ ਕੇ ਕੋਈ ਡਿੱਗ ਪਵੇ ਤੇ ਉਹਦਾ ਨੁਕਸਾਨ ਵੇਖੋ ਕਿੰਨਾ ਵਾ। ਮੈਂ ਸਰਕਾਰ ਦੇ ਸਾਹਮਣੇ ਇਹ ਮੁੱਦਾ ਰੱਖਣਾ ਚਾਹੁੰਦਾ ਕਿ ਕੋਈ ਇੱਥੇ ਲਾਈਟ ਲੱਗੇ। ਇਹ ਤੀਜੇ ਚੌਥੇ ਦਿਨ ਇਹਦੀ ਰਿਪੇਅਰ ਕਰ ਦਿੰਦੇ ਆ, ਪਰ ਕੋਈ ਨਾ ਕੋਈ ਨੁਕਸਾਨ ਹੋ ਕੇ ਵੱਜ ਕੇ ਗੱਡੀ ਤੇ ਜਿਹੜਾ ਇਹ ਟੁੱਟ ਜਾਂਦਾ। ਲਾਈਟ ਕੋਈ ਨਹੀਂ ਹੁੰਦੀ ਤੇ ਲਾਈਟ ਦਾ ਕਰਕੇ ਨਾ ਹੋਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਗੱਡੀਆਂ ਦਾ ਵੀ, ਟਰੈਕਟਰਾਂ ਦਾ ਵੀ, ਮੋਟਰਸਾਈਕਲਾਂ ਦਾ ਵੀ। ਸਰੀਏ ਜਿਹੜੇ ਆ, ਬੱਚਿਆਂ ਦੀ ਲੱਤ ਬਾਂਹ ਜੇ ਪਾੜ ਗਈ ਤੇ ਉਹਦਾ ਕੋਈ ਜ਼ਿੰਮੇਵਾਰ ਨਹੀਂ ਹੈਗਾ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਸ਼ਹਿਰ ਦੇ ਵਿੱਚ, ਇਹ ਗੁਰੂ ਅਰਜਨ ਦੇਵ ਦੀ ਨਗਰੀ ਆ, ਇਹਨੂੰ ਥੋੜ੍ਹਾ ਜਿਹਾ ਇੱਕ ਸਾਫ਼ ਸੁਥਰਾ ਤੇ ਇੱਕ ਵਧੀਆ ਢੰਗ ਦੇ ਨਾਲ ਬਣਾਈ ਜਾਵੇ। ਆ ਤੁਹਾਨੂੰ ਮੈਂ ਸਰੀਏ ਵਿਖਾ ਦਿੰਦਾ, ਵੇਖੋ ਕਿਸ ਤਰ੍ਹਾਂ ਜਿਹੜੇ ਸਰੀਏ ਆ ਸਾਰੇ ਬਾਹਰ ਨਿਕਲੇ ਪਏ ਆ ਤੇ ਕੋਈ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ। ਚੋਣਾਂ ਦਾ ਟਾਈਮ ਆ ਤੇ ਚੋਣਾਂ ਦੇ ਟਾਈਮ ਦੇ ਵਿੱਚ ਵੀ ਸਾਡਾ ਜਿਹੜਾ ਸ਼ਹਿਰ ਵੇਖੋ ਨਾਲ ਨਾਲ ਗੰਦਗੀ ਕਿੰਨੀ ਆ। ਤੇ ਆਹ ਚੀਜ਼ਾਂ ਜਿਹੜੀਆਂ ਵੇਖੋ ਡਰੰਮ ਰੱਖ ਕੇ, ਆਹ ਜਿਹੜਾ ਡਰੰਮ ਰੱਖ ਕੇ ਵੇਖੋ ਇੱਕ ਸਾਰਿਆ ਜਾ ਰਿਹਾ। ਇਹ ਕੋਈ ਜ਼ਿਲ੍ਹੇ ਦਾ ਇੱਕ ਸ਼ਹਿਰ ਹੋਵੇ, ਜ਼ਿਲ੍ਹੇ ਦਾ ਸ਼ਹਿਰ ਹੋਵੇ ਤੇ ਅਸੀਂ ਇੱਕ ਗੁਰੂ ਅਰਜਨ ਦੇਵ ਦੀ ਪਵਿੱਤਰ ਨਗਰੀ ਨੂੰ ਆਹ ਵੇਖੋ, ਜੇ ਕੋਈ ਬਾਹਰੋਂ ਯਾਤਰੀ ਆਉਂਦਾ ਤੇ ਕੀ ਕਹੂਗਾ ਸਾਨੂੰ, ਵਿੱਚ ਰੋੜੇ ਪਾਏ ਆ ਡਰੰਮ ਦੇ ਵਿੱਚ। ਇੱਥੇ ਇੱਕ ਲਾਈਟ ਲੱਗੇ, ਇੱਕ ਉਧਰਲੀ ਸਾਈਡ ਤੇ ਲਾਈਟ ਲੱਗੇ। ਸਾਡੇ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਟ੍ਰੈਫਿਕ ਲਾਈਟ ਨਹੀਂ ਹੈਗੀ। ਮੈਂ ਕਹਿੰਦਾ ਜੀ ਬੋੜੀ ਵਾਲਾ ਚੌਂਕ ਜਾਂ ਅੰਮ੍ਰਿਤਸਰ ਵਾਲਾ ਚੌਂਕ, ਇੱਕ ਜੰਡਿਆਲਾ ਚੌਂਕ, ਤਹਿਸੀਲ ਬਾਜ਼ਾਰ, ਇਹਨਾਂ ਦੇ ਵਿੱਚ ਇੱਕ ਟ੍ਰੈਫਿਕ ਲਾਈਟਾਂ ਜ਼ਰੂਰ ਲੱਗਣੀਆਂ ਚਾਹੀਦੀਆਂ। ਜਿਹੜੀ ਸਾਡੀ ਇਹ ਮੰਗ ਜ਼ਰੂਰ ਪੂਰੀ ਕੀਤੀ ਜਾਵੇ ਤੇ ਇਹਨਾਂ ਦੇ ਸਾਫ਼ ਸੁਥਰਾ ਜਿਹੜਾ ਸ਼ਹਿਰ ਬਣਾਇਆ ਜਾਵੇ। ਟ੍ਰੈਫਿਕ ਦੀਆਂ ਨਿਯਮਾਂ ਜਿਹੜੀਆਂ ਤੋੜ ਰਹੇ ਨੇ, ਜਿਹੜੇ ਫੁੱਟਪਾਥ ਦੇ ਉੱਤੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਇੱਕ ਤੇ ਸਭ ਤੋਂ ਵੱਡਾ ਜਿਹੜਾ ਨਜਾਇਜ਼ ਜਿਹੜਾ ਕਬਜ਼ਾ ਵਾ ਉਹ ਸਾਡੇ ਬਿਹਾਰੀ ਲੋਕਾਂ ਨੇ ਜਿਹੜਾ ਵਾ ਇੱਕ ਤਮਾਕੂ ਬੀੜੀ ਦੇ ਖੋਖੇ ਖੋਲ੍ਹ ਕੇ ਉਹਨਾਂ ਦਾ ਵੀ ਰਸਤਾ ਜਿਹੜਾ ਬੰਦ ਕੀਤਾ ਹੋਇਆ। ਇੱਕ ਜਿਹੜੇ ਦੁਕਾਨਦਾਰ ਭਰਾ ਵਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸ਼ਹਿਰ ਨੂੰ ਇੱਕ ਸੁੰਦਰਤਾ ਦਈਏ ਤੇ ਤੁਸੀਂ ਆਪਣਾ ਆਪ ਥੋੜ੍ਹਾ ਜਿਹਾ ਖਿਆਲ ਰੱਖੋ, ਜਿਹੜੇ ਆਪਣਾ ਮਾਲ ਆ ਥੋੜ੍ਹਾ ਜਿਹਾ ਅੰਦਰ ਬਾਹਰ ਰੱਖੋ। ਜ਼ਿਆਦਾ ਬਾਜ਼ਾਰ ਦੇ ਵਿੱਚ ਖਿੱਚ ਧੂਹ ਦੇ ਨਾਲ ਤੁਹਾਡਾ ਵੀ ਨੁਕਸਾਨ ਹੁੰਦਾ ਤੇ ਜਿਹੜਾ ਆਪਣਾ ਯਾਤਰੀ ਆਉਂਦਾ ਉਹਦਾ ਵੀ ਨੁਕਸਾਨ ਹੁੰਦਾ।
ਕੀ ਨਾਮ ਆਪਣਾ ਭਾਈ?
ਜੋਗਿੰਦਰ ਸਿੰਘ।
ਸਰ, ਜਿਹੜਾ ਇੱਥੇ ਡਿਵਾਈਡਰ ਜਿਹੜਾ ਟੁੱਟਾ ਹੋਇਆ ਵਾ, ਸਰੀਏ ਬਾਹਰ ਨਿਕਲੇ ਹੋਏ ਆ।
ਹਾਂਜੀ ਹਾਂਜੀ।
ਤੇ ਬਹੁਤ ਭਾਰੀ ਲੋਕਾਂ ਦਾ ਨੁਕਸਾਨ ਹੁੰਦਾ ਵਾ, ਕੀ ਕਹਿਣਾ ਚਾਹੁੰਦੇ ਤੁਸੀਂ ਦੁਕਾਨਦਾਰ ਦੇ ਸਾਹਮਣੇ?
ਭਾਈ 2 ਸਾਲ ਹੋ ਗਏ ਟੁੱਟੇ ਨੂੰ, ਕੋਈ ਸੁਣਵਾਈ ਨਹੀਂ ਹੁੰਦੀ।
ਬਹੁਤ ਨੁਕਸਾਨ
ਬਹੁਤ ਲੋਕਾਂ ਦੀ ਕਾਰਾਂ ਦੇ ਇੰਜਨ ਖਰਾਬ ਹੋ ਗਏ ਆ, ਕਾਰਾਂ ਪਲਟ ਗਈਆਂ, ਕਈ ਬੜਾ ਨੁਕਸਾਨ ਹੋਇਆ ਲੋਕਾਂ ਦਾ।
ਕਾਰਾਂ ਪਲਟੀਆਂ ਜੀ, ਬੰਦਿਆਂ ਕਾਰਾਂ ਦੇ ਨੁਕਸਾਨ ਬਹੁਤ ਹੋਇਆ।
ਇਹਦੇ
ਡਰੰਮ ਲਾਏ ਸੀ ਦੋ ਜੀ, ਉਹ ਪੁੱਟ ਕੇ ਲੈ ਗਏ ਆ ਅਮਲੀ ਸ਼ਮਲੀ ਫੇਰ ਆ ਫੇਰ ਹੁਣ ਕਿਤੇ ਜਾਣ ਕੇ ਲਾਇਆ ਜੀ।
ਉਹ ਵੇਖੋ, ਉਹ ਲੈ ਕਿ ਨਹੀਂ ਇਹ ਜਿਹੜੇ ਮਾਰਦੇ ਟੱਕਰ, ਉਹ ਵੇਖੋ ਮਿੱਟੀ ਖਿਲਰੀ ਹੈ ਸਾਰੀ।
ਟੱਕਰ ਮਾਰਦਾ ਫੇਰ ਕੱਢ ਦਿੱਤਾ ਜੀ।
ਬਹੁਤ ਤਗੜਾ ਖਤਰਾ ਜੀ ਇੱਥੇ।
ਡਰਮ ਦੀ ਮਿੱਟੀ ਉਹ ਖਿਲਰੀ ਵੀ।
ਕੀ ਆਪਾਂ ਮੰਗ ਕੀ ਕਰਦੇ ਜੀ?
ਅਸੀਂ ਕਹਿੰਦੇ ਜਾਂ ਤੇ ਡਿਵਾਈਡਰ ਢਾਇਆ ਜਾਵੇ ਜਾਂ ਇਹਨੂੰ ਸਹੀ ਕੀਤਾ ਜਾਵੇ ਜੀ।
ਲਾਈਟਾਂ ਦਾ ਕੀ ਪ੍ਰਬੰਧ ਆ? ਲਾਈਟਾਂ ਵਗੈਰਾ ਦਾ ਕੀ ਇੱਥੇ ਹੈਗਾ?
ਲਾਈਟਾਂ ਦਾ ਕੋਈ ਨਹੀਂ, ਉਹ ਸਾਹਮਣੇ ਲੱਗੀ ਸੀ, ਉਹ ਵੀ ਕਿੰਨਾ ਚਿਰ ਹੋ ਗਿਆ ਲੱਥੀ ਹੈ, ਨਹੀਂ ਤਾਂ ਅੱਗੇ ਜਗਦੀ ਸੀ ਰੋਜ਼, ਉਹ ਵੀ ਲਾਹ ਕੇ ਲੈ ਗਏ ਆ ਉਹ।
ਲਾਈਟਾਂ ਲਾਈਆਂ ਜਾਣ, ਲਾਈਟ ਕੋਈ ਨਹੀਂ ਲੱਗਣ ਡਈ ਇੱਥੇ। ਉਧਰ ਵੀ ਇਹੋ ਹੀ ਹਾਲ ਹੈ ਜੀ, ਉਧਰ ਵੀ ਡਰਮ ਲਾਉਣਾ ਪਿਆ ਵਾ, ਇੱਧਰ ਵੀ।
ਇਹ ਡਿਵਾਈਡਰ ਜਿਹੜੀ ਮੌਤ ਦਾ ਘਰ ਬਣਦੇ ਆ।
ਬਿਲਕੁਲ ਮੌਤ ਦਾ ਘਰ ਹੈ ਜੀ, ਬਿਲਕੁਲ ਮੌਤ ਦਾ ਘਰ।
ਟ੍ਰੈਫਿਕ ਦੀਆਂ ਨਿਯਮਾਂ ਜਿਹੜੀਆਂ ਉਹ ਪਾਲਣਾ ਨਹੀਂ ਕੀਤੀ ਜਾਣ ਰਹੀ, ਨਾ ਤੇ ਪ੍ਰਸ਼ਾਸਨ ਹੀ ਇਹਦੇ ਵੱਲੇ ਧਿਆਨ ਦੇ ਰਿਹਾ। ਆਹ ਵੇਖੋ, ਫਰੂਟ ਦੀਆਂ ਦੁਕਾਨਾਂ ਜਿਹੜੀਆਂ ਉਹ ਕਿੰਨੀਆਂ ਕਿੰਨੀਆਂ ਅੱਗੇ ਜਿਹੜੀਆਂ ਵੱਧ ਕੇ ਲੱਗ ਰਹੀਆਂ ਵਾ। ਫਿਰ ਇੱਕ ਦੂਜੇ ਵੱਲੇ ਵੇਖੋ ਵੇਖੀ ਸਾਰੇ ਜਾਣੇ ਜਿਹੜੇ ਆ ਨਾ ਇਸ ਚੀਜ਼ ਦੀ, ਜਿਹੜਾ ਕਹਿੰਦਾ ਮੇਰਾ ਮੰਜਾ ਅੱਗੇ ਆ ਜੇ, ਕੋਈ ਕਹਿੰਦਾ ਮੇਰਾ ਬਾਲਟਾ ਅੱਗੇ ਆ ਜੇ, ਤੇ ਜਦੋਂ ਬਾਜ਼ਾਰ ਹੀ ਮੱਲਿਆ ਜਾਂਦਾ ਫਿਰ ਕੋਈ ਨਾ ਕੋਈ ਨੁਕਸਾਨ ਹੁੰਦਾ। ਜਦੋਂ ਹਾਦਸਾ ਹੁੰਦਾ ਫਿਰ ਉਹਦਾ ਜ਼ਿੰਮੇਵਾਰ ਕੋਈ ਨਹੀਂ ਹੁੰਦਾ। ਤੇ ਜੇ ਕਿਸੇ ਗਰੀਬ ਬੰਦੇ ਦੀ ਲੱਤ ਬਾਂਹ ਟੁੱਟ ਜਾਂਦੀ ਹੈ ਤੇ ਉਹ ਫਿਰ ਮੰਜੇ ਤੇ ਹੀ ਰੜਕਣਾ ਸ਼ੁਰੂ ਕਰ ਦਿੰਦਾ। ਸੋ ਇਸ ਕਰਕੇ ਮੈਂ ਪ੍ਰਸ਼ਾਸਨ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਆਪਣੀ ਜਿਹੜੀ ਆ ਡਿਊਟੀ ਉਹ ਖੂਬੀ ਨਾਲ ਨਿਭਾਇਆ ਕਰੋ, ਕੋਈ ਵੀ ਬਖਸ਼ਿਆ ਨਾ ਜਾਵੇ, ਕਿਉਂਕਿ ਜਿਹੜਾ ਆਪਾਂ ਪਾਲਣਾ ਜੇ ਕਰਾਂਗੇ ਕਾਨੂੰਨ ਦੀ ਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਸਾਰੇ ਕੰਮ ਕੀਤੇ ਜਾਣ।
ਸਰ, ਜਿਹੜੀ ਤਾਂ ਦੁਕਾਨਾਂ ਵੇਖਣ ਚ ਆਈਆਂ ਜਿਹੜੀਆਂ ਫੁੱਟਬਾਲ ਦੇ ਬਾਹਰ ਆ, ਇਹ ਗੈਰ ਕਾਨੂੰਨੀ ਆ?
ਇਹ ਗੈਰ ਕਾਨੂੰਨੀ ਹੈ ਜੀ, ਗੈਰ ਕਾਨੂੰਨੀ। ਵੇਖੋ, ਇਹਨਾਂ ਨਾਲ ਆਪਾਂ ਸਾਰਾ ਬਾਜ਼ਾਰ ਮੱਲੀ ਚੱਲਾਂਗੇ। ਬਾਜ਼ਾਰ ਦੇ ਵਿੱਚ ਦੀ ਹੁਣ ਕਣਕ ਆਉਣ ਡਈ ਆ ਮੰਡੀ ਦੇ ਵਿੱਚ, ਤੇ ਉਹਨਾਂ ਨੇ ਵੀ ਟਰੈਕਟਰ ਟਰਾਲੀ ਲੰਘਾਉਣਾ, ਤੇ ਫਿਰ ਮੋਟਰਸਾਈਕਲ ਵਾਲਾ ਜਾਂ ਤੁਰ ਕੇ ਜਾਣ ਵਾਲਾ ਉਹ ਕਿਹੜੇ ਕਿਹੜੇ ਰਸਤੇ ਥਾਣੀ ਜਾਊਗਾ? ਤੇ ਇਸ ਕਰਕੇ ਜਿਹੜਾ ਟ੍ਰੈਫਿਕ ਆ ਉਹਦਾ ਰਸ਼ ਜਿਹੜਾ ਵਾ ਵੱਧ ਜਾਂਦਾ। ਤੇ ਸਮੇਂ ਦੇ ਨਾਲ ਜਿਹੜੀਆਂ ਸਰਕਾਰਾਂ ਜਿਹੜੀਆਂ ਬਦਲਾਅ ਕਰਨਾ ਚਾਹੁੰਦੀਆਂ ਹੁੰਦੀਆਂ, ਪਰ ਮੈਂ ਕਹਿੰਦਾ ਪ੍ਰਸ਼ਾਸਨ ਥੋੜ੍ਹਾ ਜਿਹਾ ਇਹਨਾਂ ਕੰਮਾਂ ਲਈ ਧਿਆਨ ਦੇਵੇ।
ਇਹ ਕਿਹੜਾ ਰੋਡ ਸਰ, ਕਿਹੜੇ ਰੋਡ ਤੇ ਲਿਖਿਆ?
ਇਹ ਜੰਡਿਆਲਾ ਰੋਡ ਆ ਜੀ, ਕੈਂਥ ਹਸਪੀਟਲ ਦੇ ਬਿਲਕੁਲ ਸਾਹਮਣੇ। ਹਾਂਜੀ।
ਉਸ ਹੁਣੇ ਆਇਆ ਸੀਗਾ ਕਿ ਇੱਥੇ ਡਿਵਾਈਡਰ ਦੇ ਵਿੱਚੋਂ ਕੁਛ ਸਰੀਏ ਟੁੱਟ ਗਏ ਹੋਏ ਨੇ। ਉੱਥੇ ਗੱਡੀਆਂ ਲੋਕਾਂ ਨੇ ਮਾਰ ਮਾਰ ਕੇ ਜਿਹੜਾ ਡਿਵਾਈਡਰ ਹੀ ਤੋੜ ਦਿੱਤਾ ਵਾ। ਅਸੀਂ ਤਾਂ ਉੱਥੇ ਪਹਿਲਾਂ ਉੱਥੇ ਇੱਕ ਈਅਰ ਮਾਰਕਸ ਵੀ ਲਵਾਏ ਸੀਗੇ ਕਿ ਜਿਹਦੇ ਨਾਲ ਦੂਰੋਂ ਪਤਾ ਲੱਗ ਜਾਏ ਕਿ ਇੱਥੇ ਡਿਵਾਈਡਰ ਹੈਗਾ, ਬਟ ਲੋਕਾਂ ਨੇ ਉਹ ਵੀ ਤੋੜ ਦਿੱਤੇ ਹੋਏ ਨੇ।
ਹੂੰ
ਹੁਣ ਉਹਦੀ ਨੋਟਿਸ 'ਚ ਆਇਆ ਕਿ ਉੱਥੇ ਡਿਵਾਈਡਰ ਟੁੱਟ ਕੇ ਵਿੱਚੋਂ ਸਰੀਏ ਨਿਕਲ ਗਏ ਆ। ਉਹਦੀ ਹੁਣ ਰਿਪੇਅਰ ਦਾ ਜਿਹੜਾ ਦੁਬਾਰਾ ਟੈਂਡਰ ਲਾਉਣਾ ਪਏਗਾ ਉਹ, ਕਿਉਂਕਿ ਹੁਣ ਕੋਡ ਆਫ ਕੰਡਕਟ ਕਰਕੇ ਸਾਨੂੰ ਇੱਕ ਮਹੀਨਾ ਤੋਂ ਰੁਕਣਾ ਪੈਣਾ ਵਾ। ਇਸ ਤੋਂ ਬਾਅਦ ਇਹਦਾ ਐਸਟੀਮੇਟ ਲਵਾ ਲਿਆ ਗਿਆ ਵਾ ਅਤੇ ਜਦੋਂ ਹੀ ਕੋਡ ਆਫ ਕੰਡਕਟ ਕੰਪਲੀਟ ਹੁੰਦਾ ਵਾ ਤਾਂ ਇਹਦਾ ਰਿਪੇਅਰ ਦੁਬਾਰਾ ਕਰਾ
ਹੂੰ ਤੇ ਲੋਕਾਂ ਦੀ ਸੇਫਟੀ ਲਈ ਫਿਰ ਕੀ ਕੀਤਾ ਜਾਊਗਾ ਜੀ ਇੱਕ ਮਹੀਨੇ ਦੇ ਵਿੱਚ?
ਉਸ ਤੁਹਾਨੂੰ ਦੱਸ ਰਿਹਾ ਨਾ ਕਿ ਅੱਜ ਤੋਂ 2 ਮਹੀਨੇ ਪਹਿਲਾਂ ਅਸੀਂ ਉੱਥੇ ਉਹ ਰਿਫਲੈਕਟਰਸ, ਉੱਥੇ ਰਿਫਲੈਕਟਰ ਲਵਾਏ ਸੀਗੇ, ਉਹ ਲੋਕਾਂ ਨੇ ਉਹ ਰਿਫਲੈਕਟਰ ਵੀ ਤੋੜ ਦਿੱਤੇ ਆ। ਹੁਣ ਅਸੀਂ ਇਸ ਤਰ੍ਹਾਂ ਕਰ ਰਹੇ ਕਿ ਉਹਨੂੰ ਟਾਈਮਲੀ ਜਿਹੜਾ ਰਿਫਲੈਕਟਰ ਪੇਂਟ ਕਰਵਾ ਦਿੰਦੇ ਹਾਂ, ਜਿੰਨਾ ਏਰੀਆ ਪਿਆ ਉੱਥੇ ਘੱਟੋ ਘੱਟ ਜਿਹੜਾ ਰਾਤ ਨੂੰ ਲਿਸ਼ਕ ਜਾਵੇਗਾ ਉਹਦੇ ਨਾਲ, ਕਿ ਘੱਟੋ ਘੱਟ ਉਹਦੀ ਸੇਫਟੀ ਹੋ ਜਾਏਗੀ।
ਹੂੰ
ਜਿੰਨੀ ਇਹ ਟੈਂਡਰ ਕਰਵਾਤਾ ਹੋਇਆ ਵਾ, ਇੱਥੇ ਇੱਕ ਵੱਡਾ ਲੱਗਣਾ ਪੋਲ, ਉਹ ਸਿਰਫ ਇਹ ਕੋਡ ਆਫ ਕੰਡਕਟ ਕਰਕੇ ਨਹੀਂ ਹੋ ਰਿਹਾ। ਜਿੱਦਣ ਇਹ ਕੋਡ ਆਫ ਕੰਡਕਟ ਪੂਰਾ ਹੋ ਗਿਆ, ਇੱਥੇ ਇੱਕ ਵੱਡਾ ਟਾਵਰ ਲੱਗ ਜਾਣਾ ਵਾ ਇਹ ਲਾਈਟ।
ਸਰ, ਇੱਕ ਜਿਹੜੇ ਫੁੱਟਬਾਲ ਤੇ ਨਜਾਇਜ਼ ਕਬਜ਼ੇ ਕਰਕੇ ਦੁਕਾਨਾਂ ਵਾਲੇ ਜਿਹੜੇ ਅੱਗੇ ਗਾਂਹ ਲਾਏ ਹੋਏ ਆ, ਬਹੁਤ ਜ਼ਿਆਦਾ ਜੰਡਿਆਲਾ ਰੋਡ ਤੋਂ ਉੱਤੇ ਗਾਂਹ ਵਧਾਏ ਲੋਕਾਂ ਨੇ, ਉਹਦੇ ਬਾਰੇ ਸੰਬੰਧੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਬਲਿਕ ਦਾ ਤੁਰਨਾ ਔਖਾ ਹੋ ਚੁੱਕਾ ਜੀ।
ਦੇਖੋ, ਉਹਨਾਂ ਦੇ ਨਾ ਅਸੀਂ ਕੋਈ 35 ਕੇ 40 ਨੀਅਰ ਅਬਾਊਟ ਚਲਾਨ ਕੱਟ ਕੇ 133 ਦੇ ਕਲਜਰੇ ਵਾਸਤੇ ਐਸਡੀਐਮ ਸਾਹਿਬ ਨੂੰ ਰਿਪੋਰਟ ਆਲਰੇਡੀ ਕਰ ਚੁੱਕੇ ਹਾਂ ਉਹਦੀ।
ਹੂੰ।
ਇਹ ਜਿਹੜੇ ਪੱਕੇ ਇੰਕਰੋਚਮੈਂਟ ਕਰ ਰਹੇ ਨੇ ਲੋਕ ਉਹਨਾਂ ਦੀ, ਅਤੇ ਬਾਕੀ ਜਿਹੜੇ ਟਾਈਮਲੀ ਸਾਡੀ ਜਿਹੜੀ ਡਰਾਈਵ ਉਹ ਹਫ਼ਤੇ ਜਾਂ 2 ਹਫ਼ਤੇ ਬਾਅਦ ਚੱਲਦੀ ਹੈ, ਜਿਹਦੇ 'ਚ ਅਸੀਂ ਉਹਨਾਂ ਦਾ ਸਮਾਨ ਜ਼ਬਤ ਕਰ ਲੈਂਦੇ ਹਾਂ ਜਿੰਨਾ ਕੁ ਉਹਨਾਂ ਨੇ ਬਾਹਰ ਲਾਇਆ ਹੁੰਦਾ ਵਾ।
ਹੂੰ।
ਹੂੰ।
ਇਹ ਇੱਕ ਪਰਮਾਨੈਂਟ ਲੋਕਾਂ ਦਾ ਹਟਦੇ ਨਹੀਂ ਗੇ, ਉਹਨਾਂ ਦਾ ਤਾਂ ਇਹੋ ਹੀ ਹੱਲ ਹੈ ਕਿ ਉਹਨਾਂ ਦੀ ਚਲਾਨਿੰਗ ਹੁੰਦੀ ਹੈ ਅਤੇ ਉਹਨਾਂ ਦਾ ਜੁਰਮਾਨਾ ਫਾਈਨ ਹੁੰਦਾ ਵਾ ਜਦੋਂ ਚੁੱਕ ਕੇ ਲਿਆਂਦਾ ਜਾਂਦਾ ਸਮਾਨ ਉਹਨਾਂ ਦਾ।
ਠੀਕ।
ਇਹ ਇੱਕ ਰੈਗੂਲਰ ਡਰਾਈਵ ਹੈ ਜਿਹੜੀ ਚੱਲਦੀ ਰਹਿੰਦੀ ਹੈ।
ਠੀਕ।